ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਬਣਾਵਾਂਗੇ ਗੋਭੀ ਵਾਲੇ ਪਰੌਂਠੇ। ਤੇ ਇਹਦੇ 'ਚ ਕੀ ਕੀ ਪੈਣਾ ਵਾ ਉਹ ਤੁਹਾਨੂੰ ਦੱਸਦੇ। ਗੋਭੀ ਆਪਾਂ ਲਿਆਂਦੀ ਆ ਕਿੱਲੋ, ਦੇਖ ਸਕਦੇ ਜੋ। ਤੇ ਗੋਭੀ ਬਹੁਤ ਵਧੀਆ ਵਾ। ਗੋਭੀ ਦੀ ਫੋਟੋ ਖਿੱਚ ਲੈ ਤੇ ਲਾਉਣੀ ਹੁੰਦੀ ਗੋਭੀ ਦੇ ਪਰੌਂਠੇ। ਹੈਂ, ਗੋਭੀ ਵਿਖਾਤੀ। ਤੇ ਹੁਣ ਆਪਾਂ ਇਹ ਕਿੱਲੋ ਗੋਭੀ ਲਿਆਂਦੀ ਆ ਤੇ ਗੋਭੀ ਬਹੁਤ ਵਧੀਆ ਵਾ। ਅੱਜ ਕੱਲ੍ਹ ਬਹੁਤ ਵਧੀਆ ਗੋਭੀ ਅਜੇ ਆਉਣ ਡਈ ਆ। ਤੇ ਆਪਾਂ ਕਿਹਾ ਕਿ ਚਲੋ ਸੀਜ਼ਨ ਵਾ ਤੇ ਆਪਾਂ ਅੱਜ ਗੋਭੀ ਦੀ ਜਿਹੜੀ ਰੋਟੀ ਬਣਾਵਾਂਗੇ, ਪਰੌਂਠੇ ਬਣਾਵਾਂਗੇ ਗੋਭੀ ਦੇ। ਤੇ ਦੀਪਕ ਅੱਜ ਗੋਭੀ ਦੇ ਪਰੌਂਠੇ ਮੰਗਣ ਡਿਆ ਵਾ ਤੇ ਮੈਂ ਕਿਹਾ ਚੱਲ ਗੋਭੀ ਦੇ ਪਰੌਂਠੇ ਬਣਾਉਂਦੇ ਆ। ਤੇ ਆਪਾਂ ਇਹਨੂੰ ਹੁਣ ਰਗੜ ਲੈਂਦੇ ਆ। ਆਪਾਂ ਜਿਹੜਾ ਫੁੱਲ ਇਹ ਨਹੀਂ ਪਾਉਣਾ, ਇਹਦੇ ਨਾਲ ਫਿਰ ਰੋਟੀ ਜਿਹੜੀ ਉਹ ਵਧੀਆ ਨਹੀਂ ਬਣਦੀ। ਤੇ ਕੱਲੀ ਗੋਭੀ ਆਪਾਂ ਵਿੱਚ ਪਾਵਾਂਗੇ। ਗੋਭੀ ਦੇ ਪਰੌਂਠੇ, ਆਲੂ ਦੇ ਪਰੌਂਠੇ ਬਹੁਤ ਟੇਸਟੀ ਲੱਗਦੇ। ਅੱਗੇ ਆਪਾਂ ਗੋਭੀ ਤੇ ਗਾਜਰ ਦੀ ਪਾਈ ਸੀ, ਹਨਾ? ਅੱਜ ਕੱਲੀ ਗੋਭੀ ਦੀ ਬਣਾਵਾਂਗੇ। ਤੇ ਬਣਾਉਣਾ ਵਿੱਚ ਕੀ ਕੀ ਪਾਉਣਾ ਆਪਾਂ ਉਹ ਤੁਹਾਨੂੰ ਦੱਸਦੇ ਆ। ਧਨੀਆ ਨੀ ਦਿੱਤਾ ਉਹਨੇ?
ਨਾ, ਮੈਨੂੰ ਚੇਤਾ ਭੁੱਲ ਗਿਆ।
ਅਦਰਕ ਵੀ ਪਾਵਾਂਗੇ ਹਨਾ, ਇੱਦਾਂ ਰਗੜ ਕੇ ਪਾ ਦੇਣਾ। ਹਰੀਆਂ ਮਿਰਚਾਂ ਪਾਵਾਂਗੇ, ਧਨੀਆ ਪਾਵਾਂਗੇ। ਧਨੀਆ ਪਿਆ ਪਿਆ ਇਹ ਹੋ ਜਾਂਦਾ, ਇਹਦੇ ਵਿੱਚੋਂ ਕੂੜਾ ਕੂੜਾ ਕੱਢ ਕੇ ਪਾਵਾਂਗੇ। ਹਰਿਆ ਹਰਿਆ ਨਰਮ ਨਰਮ ਜਿਹਾ ਪਾ ਦਿੰਦੇ ਵਿੱਚੋਂ ਕੱਢ ਕੇ। ਭਾਜੀ ਆਪਾਂ ਧਨੀਆ ਵੀ ਪਾਵਾਂਗੇ ਵਿੱਚ। ਧਨੀਆ ਬਹੁਤ ਸੋਹਣਾ ਸਮੈਲ ਆਉਂਦੀ। ਧਨੀਆ ਪਾਉਣ ਨਾਲ ਜਿਹੜੇ ਪਰੌਂਠੇ ਆ ਉਹ ਬਹੁਤ ਹੀ ਵਧੀਆ ਲੱਗਦੇ ਆ ਧਨੀਆ ਪਾਉਣ ਦੇ ਨਾਲ। ਤੇ ਵੈਸੇ ਤੇ ਪਰੌਂਠੇ ਜਿਹੜੇ ਆ ਗੋਭੀ ਵਾਲੇ ਆ ਉਹ ਹਰ ਘਰ ਵਿੱਚ ਬਣਦੇ ਆ, ਪਰ ਤੁਸੀਂ ਸਾਡੇ ਤਰੀਕੇ ਨਾਲ ਬਣਾਇਓ, ਵੇਖਿਓ ਕਿੰਨੇ ਟੇਸਟੀ ਲੱਗਦੇ ਆ। ਤੇ ਧਨੀਆ ਵੀ ਪਾਤਾ ਆਪਾਂ ਵਿੱਚ, ਹਰਿਆ ਧਨੀਆ। ਤੇ ਆਪਾਂ ਪਾਵਾਂਗੇ ਵਿੱਚ ਅਦਰਕ। ਲਓ ਜੀ, ਅਦਰਕ ਨੂੰ ਵੀ ਆਪਾਂ ਗ੍ਰਾਈਂਡ ਕਰਕੇ ਪਾਵਾਂਗੇ। ਤੇ ਦੇਖ ਸਕਦੇ ਹੋ।
ਅਦਰਕ ਦੇ ਨਾਲ ਕੇ ਗੋਭੀ ਜਿਹੜੀ ਆ ਉਹ ਥੋੜ੍ਹੀ ਵਾਈ ਹੁੰਦੀ ਆ, ਤੇ ਇਸ ਕਰਕੇ ਅਦਰਕ ਜਿਹੜਾ ਪਾਉਣਾ ਵਾ ਇਹ ਬਹੁਤ ਲਾਜ਼ਮੀ ਹੁੰਦਾ ਵਾ, ਪਾਉਣਾ ਚਾਹੀਦਾ।
ਮੰਮੀ ਸਮੈਲ ਕਿੱਡੀ ਵਧੀਆ ਆਉਣ ਡਈ।
ਹਾਂ, ਧਨੀਏ ਦੀ ਆਉਂਦੀ ਨਾ, ਤੇ ਅਦਰਕ ਜਿਹੜਾ ਪਾਉਣ ਨਾਲ ਰੋਟੀ ਜਿਹੜੀ ਆ ਉਹ ਵਧੀਆ ਬਣਦੀ ਹੈ ਰੋਟੀ।
ਮੇਰੇ ਤਾਂ ਮੂੰਹ 'ਚ ਪਾਣੀ ਆਈ ਜਾਣ ਡਿਆ ਵੀ।
ਤੇ ਆਪਾਂ ਦਹੀਂ ਪਾ ਦਿੱਤਾ ਵਾ। ਤੇ ਮਿਰਚਾਂ ਕਿੱਧਰ ਗਈਆਂ? ਉਹ ਮੈਨੂੰ ਫੜਾਈ ਗ੍ਰਾਈਂਡਰ ਖਾਂਦਾ ਮੰਗਦਾ ਨਾ। ਆਪਾਂ ਤਿੰਨ ਮਿਰਚਾਂ ਲਈਆਂ ਤੇ ਇਹਨਾਂ ਨੂੰ ਗ੍ਰਾਈਂਡ ਕਰ ਲਾਂਗੇ। ਇਹਦੇ ਨਾਲ ਬਹੁਤ ਬਰੀਕ ਬਰੀਕ ਜਿਹੜਾ ਥੋੜਾ ਪੀਸ ਜਾਂਦੀਆਂ। ਆਪਾਂ ਚੁੱਕ ਦਵਾਂਗੇ
ਮੈਂ ਆਪੇ ਚੁੱਕ ਦੂੰਗਾ, ਤੁਸੀਂ ਰਹਿਣ ਦਿਓ।
ਤੇ ਵਿੱਚ ਪਾਵਾਂਗੇ ਪਿਆਜ਼। ਅੱਜ ਹੁਣ ਥੋੜਾ ਲੇਟ ਹੋ ਗਏ ਆ ਤੇ ਅੱਜ ਇਹ ਨਾਲੋਂ ਨਾਲ ਕੱਟੀ ਜਾਂਦੇ, ਤੇ ਪਿਆਜ਼ ਨੂੰ ਧੋਣਾ ਜਿਹੜਾ ਇਹ ਬਹੁਤ ਜ਼ਰੂਰੀ ਆ। ਤੇ ਆਪਾਂ ਪਿਆਜ਼ ਜਿਹੜਾ ਵਾ ਧੋ ਲਿਆ ਤੇ ਹੁਣ ਇਹਨਾਂ ਨੂੰ ਬਰੀਕ ਬਰੀਕ ਕੱਟ ਕੇ ਪਾਵਾਂਗੇ ਪਿਆਜ਼। ਜਵੈਣ ਤੇ ਪਰ ਇਹਦੇ ਵਿੱਚ ਹੀ ਮਿਕਸ ਹੈਗੀ ਹੈ ਨਾ।
ਹੂੰ।
ਲਓ ਜੀ, ਹੁਣ ਆਪਾਂ ਪਾਵਾਂਗੇ ਮਸਾਲੇ। ਪਹਿਲਾਂ ਪਾਵਾਂਗੇ ਨਮਕ। ਨਮਕ ਪਾਵਾਂਗੇ ਆਪਾਂ ਸਵਾਦ ਅਨੁਸਾਰ, ਤੇ ਫਿਰ ਪਾਵਾਂਗੇ ਆਪਾਂ ਥੋੜ੍ਹੀ ਜਿਹੀ ਲਾਲ ਮਿਰਚ ਪਾਉਣੀ ਕੀ ਹੈ, ਮਸਾਲਾ ਪਾ ਦਾਂਗੇ ਇੱਕ ਚਮਚਾ। ਤੇ ਆਹ ਆਪਣਾ ਜਵੈਣ
ਥੋੜ੍ਹੀ ਜਿਹੀ ਪਾਇਆ, ਜ਼ਿਆਦਾ ਨੀ।
ਤੇ ਜੀਰਾ ਮਿਕਸ ਵਾ, ਇਹ ਪਾ ਦਾਂਗੇ। ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦਾਂਗੇ। ਤੇ ਹੁਣ ਆਪਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਇਹਦੇ ਨਾਲ ਰੋਟੀ ਦਾ ਟੇਸਟ ਜਿਹੜਾ ਵਾ ਉਹ ਬਹੁਤ ਵਧੀਆ ਆਉਂਦਾ ਵਾ।
ਸਾਰੀਆਂ ਤਾਕਤ ਵਾਲੀਆਂ ਚੀਜ਼ਾਂ ਵਾ, ਘਰ ਦੇ ਮਸਾਲੇ ਆ, ਕੋਈ ਹੈ ਨਹੀਂ ਆ, ਬਜ਼ਾਰੀ ਨਹੀਂ ਆ।
ਹੁਣ ਇਹਨਾਂ ਨੂੰ ਆਪਾਂ ਕਰ ਲਾਂਗੇ ਮਿਕਸ। ਲੂਣ ਘੱਟ ਹੀ ਲੱਗਦਾ ਹਨਾ,
ਹਾਂ।
ਥੋੜ੍ਹਾ ਜਿਹਾ ਪਾ ਲਈਏ। ਹੁਣ ਆਪਾਂ ਇਹਨਾਂ ਨੂੰ ਮਿਕਸ ਕਰ ਲਾਂਗੇ। ਚਲੋ ਜੀ, ਹੁਣ ਸਾਡਾ ਮਟੀਰੀਅਲ ਹੋ ਗਿਆ ਤਿਆਰ ਤੇ ਹੁਣ ਆਪਾਂ ਬਣਾਵਾਂਗੇ ਪਰੌਂਠੇ। ਤੇ ਹੱਥ ਲੈਨੇ ਆਪਾਂ ਧੋ।
ਲੋ ਜੀ, ਤਵਾ ਰੱਖਤਾ ਮੰਮੀ ਨੇ ਉੱਤੇ, ਹੁਣ ਤਿਆਰੀ ਕਰਨਗੇ, ਪਹਿਲਾ ਪੇੜਾ ਤਿਆਰ ਕਰਨ ਲੱਗੇ।
ਆਪਾਂ ਪੇੜਾ ਕਰ ਲੈਣਾ। ਪੇੜਾ ਆਪਾਂ ਜਿਹੜੇ ਲੈਣੇ ਪੇੜੇ, ਤੇ ਚਾਹੋ ਤਾਂ ਛੋਟੇ ਵੀ ਲੈ ਸਕਦੇ ਜੋ, ਚਾਹੋ ਤਾਂ ਵੱਡੇ ਵੀ ਲੈ ਸਕਦੇ ਜੋ। ਤੇ ਆਪਾਂ ਦੋ ਪੇੜੇ ਕਰ ਲੈਣੇ ਆ। ਦੋ ਪੇੜੇ ਆਪਾਂ ਕਰ ਲੈਣੇ ਆ। ਤੇ ਆਪਾਂ ਦੋ ਪੇੜੇ ਕਰ ਲਏ। ਫਿਰ ਇਹਨਾਂ ਨੂੰ ਇਸ ਤਰ੍ਹਾਂ ਚੁੰਡ ਲੈਣਾ। ਫਿਰ ਆਪਾਂ ਇਹਨੂੰ ਵੇਲ ਲੈਣਾ।
ਇਹਨੂੰ ਧੂੜਾ ਲਾ ਕੇ, ਕਿਉਂਕਿ ਫਿਰ ਜਿਹੜਾ ਆਟਾ ਵਾ ਚਕਲੇ ਨੂੰ ਲੱਗਦਾ ਵਾ, ਇਸ ਕਰਕੇ ਇਹਨੂੰ ਤੋਂ ਆਪਾਂ ਧੂੜਾ ਲਾ ਲੈਣਾ। ਇਸ ਤਰ੍ਹਾਂ ਆਪਾਂ ਜਿਹੜੇ ਪੇੜੇ ਆ ਨਾ ਚੁੰਡ ਕੇ ਵੇਲ ਕੇ ਤੇ ਰੱਖ ਲੈਣੇ। ਤੇ ਹੁਣ ਆਪਾਂ ਵਿੱਚ ਪਾਵਾਂਗੇ ਆਪਾਂ ਮਸਾਲਾ।
ਇੱਕ ਰੋਟੀ ਤੁਹਾਨੂੰ ਬਣਾਉਣੀ ਦੱਸ ਦਿੰਨੇ ਆ ਤੇ ਬਾਕੀ ਵੀ ਉਂਝ ਹੀ ਬਣਨੀ ਆ ਵਾ, ਬਾਕੀ ਫਿਰ ਉਹ ਬਣਾ ਲਏ।
ਹੁਣ ਆਪਾਂ ਵਿੱਚ ਮਸਾਲਾ ਪਾ ਦਾਂਗੇ। ਤੁਸੀਂ ਚਾਹੋ ਤੁਸੀਂ ਜ਼ਿਆਦਾ ਵੀ ਪਾ ਸਕਦੇ ਜੇ, ਤੁਸੀਂ ਚਾਹੋ ਤੁਸੀਂ ਘੱਟ ਵੀ ਪਾ ਸਕਦੇ ਜੇ।
ਜੇ ਜ਼ਿਆਦਾ ਪਾਓਗੇ ਰੋਟੀ ਟੁੱਟ ਜਾਣੀ ਆ, ਇਸ ਕਰਕੇ ਹਿਸਾਬ ਦਾ ਰੱਖਿਓ।
ਹੁਣ ਆਪਾਂ ਦੂਜਾ ਪੇੜਾ ਜਿਹੜਾ ਵਾ ਉਹ ਉਹਦੇ ਇਹਦੇ ਉੱਤੇ ਰੱਖ ਦਾਂਗੇ। ਆਟੇ ਦਾ ਆਪਾਂ ਲਾਵਾਂਗੇ ਪਲੇਥਣ।
ਪਲੇਥਣਾ ਦੇ।
ਹੂੰ ਆਟਾ ਲਾ ਲਿਆ, ਫਿਰ ਆਪਾਂ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਵੇਲਾਂਗੇ।
ਜ਼ਿਆਦਾ ਪਤਲੀ ਨਾ ਕਰਿਓ, ਪਤਲੀ ਫਿਰ ਟੁੱਟ ਜਾਂਦੀ।
ਹੂੰ ਪੋਲੇ ਪੋਲੇ ਹੱਥਾਂ ਨਾਲ ਆਪਾਂ ਤੁਹਾਨੂੰ ਹੌਲੀ ਵੇਲ ਕੇ ਦੱਸਣ ਡਏ ਹਾਂ। ਲਓ ਜੀ, ਰੋਟੀ ਸਾਡੀ ਵੇਲ ਗਈ ਆ। ਹੁਣ ਆਪਾਂ ਅੱਗ ਨੂੰ ਤੇਜ਼ ਕਰਤਾ, ਰੋਟੀ ਉੱਤੇ ਪਾਤੀ। ਫਿਰ ਆਪਾਂ ਜਿਹੜੇ ਦੂਜੇ ਦੋ ਪੇੜੇ ਵੇਲੇ ਸੀਗੇ ਉਹਨਾਂ ਨੂੰ ਕਰ ਲੈਣਾ। ਫਿਰ ਇਹਦੇ ਉੱਤੇ ਆਪਾਂ ਮਸਾਲਾ, ਦੋ ਰੋਟੀਆਂ ਤੁਹਾਨੂੰ ਦੱਸ ਦਿੰਦੇ ਆ ਨਾ, ਮਸਾਲਾ ਭਰਤਾ। ਫਿਰ ਇਹਦੇ ਉੱਤੇ ਆਪਾਂ ਦੂਜਾ ਪੇੜਾ ਰੱਖ ਦੇਣਾ, ਇਹਨੂੰ ਸਾਈਡਾਂ ਤੋਂ ਇਸ ਤਰ੍ਹਾਂ ਨੱਪ ਦੇਣਾ। ਹੁਣ ਆਪਾਂ ਰੋਟੀ ਜਿਹੜੀ ਆ ਵੇਲ ਲਾਂਗੇ। ਇਹਨੂੰ ਵੀ ਆਪਾਂ ਆਟੇ ਦਾ ਪਲੇਥਣ ਲਾਵਾਂਗੇ, ਧੂੜਾ ਲਾਵਾਂਗੇ। ਧੂੜਾ ਵੀ ਕਹਿ ਲੈਂਦੇ ਆ, ਪਲੇਥਣ ਵੀ ਕਹਿ ਲੈਂਦੇ ਆ। ਇਹਨੂੰ ਪੋਲੇ ਪੋਲੇ ਹੱਥਾਂ ਦੇ ਨਾਲ ਆਪਾਂ ਵੇਲਾਂਗੇ। ਗੋਭੀ ਵਾਲੀ ਰੋਟੀ ਤੇ ਭਾਵੇਂ ਰੋਜ਼ ਖਾਓ, ਬਹੁਤ ਸਵਾਦ ਲੱਗਦੀ ਹੈ। ਹੁਣ ਲਓ ਜੀ, ਸਾਡੀ ਦੂਜੀ ਰੋਟੀ ਵੇਲ ਗਈ ਹੈ। ਕਈਆਂ ਨੂੰ ਜਿਹੜੀ ਨਹੀਂ ਉਹ ਸਿੱਪੀ ਦੇ ਨਾਲ ਵੀ ਉਹਦੇ ਨਾਲ ਕਰ ਲੈਂਦੇ ਆ, ਪਰ ਆਪਾਂ ਹੱਥ ਨਾਲ ਹੀ ਥੜ ਲਈਦੇ ਆ, ਹੱਥ ਨਾਲ ਵੀ ਵਧੀਆ। ਜੇ ਤੁਸੀਂ ਚਾਹੋ ਤੁਸੀਂ ਘਿਓ ਵੀ ਲਾ ਸਕਦੇ ਜੇ ਉੱਤੇ, ਤੇ ਤੁਸੀਂ ਚਾਹੋ ਤੇ ਤੁਸੀਂ ਰਿਫਾਈਂਡ ਰਿਫਾਈਂਡ ਵੀ ਲਾ ਸਕਦੇ ਜੋ, ਪਰ ਆਪਾਂ
ਅਸੀਂ ਸਰ੍ਹੋਂ ਦਾ ਤੇਲ ਲਾਉਣ ਡਏ ਕਿਉਂਕਿ ਮੈਂ ਸਰ੍ਹੋਂ ਦਾ ਤੇਲ ਖਾਂਦਾ। ਅਸੀਂ ਸਰ ਨਾ ਰਿਫਾਇੰਡ ਹੀ ਖਾਈਦਾ ਜ਼ਿਆਦਾ, ਨਾ ਘਿਓ, ਸਰ੍ਹੋਂ ਦਾ ਤੇਲ ਦਾ। ਸਬਜ਼ੀ ਵੀ ਸਰ੍ਹੋਂ ਦੇ ਤੇਲ ਦੀ ਤੇ ਪਰੌਂਠੀਆਂ ਵੀ ਸਰ੍ਹੋਂ ਦੇ ਤੇਲ ਦੀਆਂ।
ਲਓ ਜੀ, ਰੋਟੀ ਜਿਹੜੀ ਆ ਵੇਖੋ ਕਿੰਨੀ ਵਧੀਆ ਬਣ ਰਹੀ ਆ, ਤੁਸੀਂ ਵੇਖ ਹੀ ਸਕਦੇ ਜੋ। ਥਾਲੀ 'ਚ ਰੱਖਾਂ,
ਇੱਕ ਹੀ ਰੱਖ ਦੋ,
ਦਹੀਂ ਵੀ ਰੱਖਣਾ।
ਥਾਲੀ 'ਚ ਰੱਖ ਦੋ, ਦੂਜੀ ਲਾ ਥਾਲੀ ਵੱਡੀ, ਨਹੀਂ ਨਹੀਂ ਦੂਸਰੀ ਆਹ ਉੱਤੇ ਪਈ ਜਿਹੜੀ ਲੈ ਮੈਂ ਲਵਾਂ।
ਵੱਡੀ ਆਹ ਖੁਲਕਣਾ ਜਰਾ। ਲਓ,
ਰੋਟੀ ਹੋ ਗਈ ਤਿਆਰ।
ਸਾਫ਼ ਕਰਕੇ ਫਿਰ ਰੱਖਣੀ ਚਾਹੀਦੀ ਹੈ ਨਾ।
ਹਾਂ,
ਰੋਟੀ ਵੇਖੋ ਜੀ, ਸਾਡੀ ਪਰੌਂਠਾ ਕਿੰਨਾ ਵਧੀਆ ਤਿਆਰ ਹੋਇਆ ਵਾ।
ਪੂਰੀ ਤੁਹਾਨੂੰ ਥਾਲੀ ਤਿਆਰ ਕਰਕੇ ਵਿਖਾਵਾਂਗੇ।
ਤੇ ਹੁਣ ਰੋਟੀ ਦੂਜੀ ਵੀ ਆਪਾਂ ਪਾ ਦਾਂਗੇ।
ਕਰੋ ਚੈੱਕ।
ਲਓ ਜੀ, ਮਲਾਈ ਵੀ ਇੱਕ ਅੱਧੀ ਪਾ ਲਈ
ਮਲਾਈ ਰੱਖ ਦਿਓ, ਅਚਾਰ ਵੀ ਰੱਖੋ ਸਾਈਡ ਤੇ। ਪੂਰੀ ਥਾਲੀ ਤਿਆਰ ਕਰਕੇ ਵਿਖਾਉਣੀ ਤੁਹਾਨੂੰ।
ਤੇ ਜਦੋਂ ਆਪਾਂ ਰੋਟੀ ਖਾਂਦੇ ਹਾਂ ਤੇ ਆਪਾਂ ਦਹੀਂ ਵੀ ਲੈਂਦੇ ਹਾਂ ਤੇ ਅਚਾਰ ਵੀ ਲੈਂਦੇ ਹਾਂ ਨਾਲ। ਹੁਣ ਆਪਾਂ ਦਹੀਂ ਵੀ ਪਾਵਾਂਗੇ। ਦਹੀਂ ਆਪਾਂ ਤਾਜ਼ਾ ਜਮਾਇਆ ਵਾ। ਕੱਢ ਲਾਂਗੇ।
ਉਧਰ ਦੂਜੀ ਵੀ ਰੋਟੀ ਤਿਆਰ ਹੋਣ ਡਈ।
ਹੋਰ ਕੀ ਪਾਉਣਾ?
ਅਚਾਰ ਰੱਖਿਆ
ਅਚਾਰ। ਲਓ ਜੀ, ਆਪਾਂ ਰੱਖਾਂਗੇ
ਜਿਹੜਾ ਆਪ ਤਿਆਰ ਕੀਤਾ ਉਹ ਰੱਖਿਓ, ਗਾਜਰ ਵਾਲਾ।
ਗੋਭੀ ਗਾਜਰ ਦਾ।
ਹਾਂ, ਜਿਹੜਾ ਆਪ ਬਣਾਇਆ।
ਲਓ ਜੀ, ਸਾਡਾ ਅਚਾਰ ਜਿਹੜਾ ਵਾ ਤੁਸੀਂ ਵੇਖ ਹੀ ਸਕਦੇ ਕਿ ਮਹੀਨਾ ਮਹੀਨਾ ਹੋ ਗਿਆ ਪਾਏ ਨੂੰ, ਪਰ ਸਾਡਾ ਅਚਾਰ ਜਿਹੜਾ ਬਹੁਤ ਟੇਸਟੀ ਆ, ਬਹੁਤ ਵਧੀਆ ਵਾ।
ਬੜੀ ਪਸੰਦ ਕੀਤੀ ਇਹ ਵੀਡੀਓ ਸਾਰਿਆਂ ਨੇ।
ਗੋਭੀ ਗਾਜਰ
ਤੇ ਬੜਾ
ਤੇ ਸ਼ਲਗਮ ਦਾ ਅਚਾਰ। ਉਹ ਗੋਭੀ ਗਾਜਰ ਤੇ ਕਾਹਦਾ ਸੀ?
ਗੋਭੀ ਗਾਜਰ ਤੇ ਮਿਰਚਾਂ ਦਾ।
ਮਿਰਚਾਂ ਦਾ।
ਦੂਸਰੀ ਵੀ ਰੋਟੀ ਤਿਆਰ ਹੋ ਗਈ।
ਲਓ ਜੀ, ਜਦੋਂ ਥਾਲੀ ਤਿਆਰ ਕਰਕੇ ਦੇਈਦੀ ਹੈ ਕਿਸੇ ਨੂੰ ਤੇ ਰੋਟੀ ਜਿਹੜੀ ਉਹ ਆਪਾਂ ਗੋਭੀ ਵਾਲੇ ਜਿਹੜੇ ਪਰੌਂਠੇ ਆ, ਇਹ ਅਚਾਰ ਹੋਵੇ ਨਾਲ ਫਿਰ ਵੀ ਰੋਟੀ ਨੂੰ ਖਾਣ ਦਾ ਮਜ਼ਾ ਆਉਂਦਾ ਵਾ। ਨਾਲ ਹੋਵੇ ਦਹੀਂ। ਲਓ ਜੀ, ਤੁਸੀਂ ਵੇਖ ਸਕਦੇ ਹੋ ਕਿ ਸਾਡੀ ਰੋਟੀ ਦੂਜੀ ਜਿਹੜੀ ਆ ਉਹ ਵੀ ਬਣ ਕੇ ਤਿਆਰ ਹੋ ਗਈ ਆ।
ਨਾਲ ਸਬਜ਼ੀ ਰੱਖੋ,
ਗਰਮ ਗਰਮ
ਸਬਜ਼ੀ ਵੀ ਰੱਖੋ ਨਾਲ।
ਸਬਜ਼ੀ ਦੇ
ਉਹ ਗੋਭੀ ਦੀ ਪੂਰੀ ਥਾਲੀ ਦੇ ਹੁਣ ਦੋ ਖਾਨੇ ਖਾ ਲਈਏ, ਚੰਗੇ ਨਹੀਂ ਲੱਗਦੇ।
ਇਹਦੇ ਵਿੱਚ ਪਾ ਦਈਏ ਘਿਓ, ਪਾ ਦਈਏ।
ਹਾਂ, ਇੱਕ ਜਗ੍ਹਾ ਪਾ ਦਿਓ।
ਲਓ ਜੀ, ਨਾਲ ਆਪਾਂ ਭਾਵੇਂ ਗੋਭੀ ਗੋਭੀ ਵਾਲੀ ਰੋਟੀ ਤੇ ਗੋਭੀ ਦੀ ਸਬਜ਼ੀ,
ਨਾਲ ਇਹ ਵੱਖਰਾ ਸਟਾਈਲ ਆਪਣਾ,
ਭਾਵੇਂ ਗੋਭੀ ਸਬਜ਼ੀ ਨਾ ਖਾਓ, ਭਾਵੇਂ ਤੁਸੀਂ
ਸਾਰੇ ਪਾਸੇ ਗੋਭੀ ਗੋਭੀ ਹੋਈ ਅੱਜ। ਲਓ ਜੀ, ਗੋਭੀ ਦੀ ਰੋਟੀ ਨਾਲ ਗੋਭੀ ਦੀ ਸਬਜ਼ੀ, ਨਾਲ ਗੋਭੀ ਦਾ ਅਚਾਰ, ਨਾਲ ਦਹੀਂ, ਸਭ ਕੁਝ ਗੋਭੀ ਗੋਭੀ ਹੋਈ ਸਾਰੇ ਪਾਸੇ।
ਨਾਲ ਭਾਵੇਂ ਖਾਓ ਘਿਓ।
ਨਾਲ ਦੇਸੀ ਘਿਓ, ਐਂ ਖਾਣਾ ਖਾਲੀ ਨਹੀਂ ਰਹਿਣ ਦੇਣਾ ਕੋਈ।
ਦੀਪਕ ਨੇ ਖਾਣੀ ਘਿਓ ਨਾ, ਦੀਪਕ ਨੇ ਘਿਓ ਨਾ ਖਾਣੀ ਹੈ। ਵੇਖੋ ਘਰ ਦਾ ਘਿਓ ਬਣਾਇਆ ਤੇ ਬਹੁਤ ਵਧੀਆ ਘਿਓ ਆ, ਤੇ ਭਾਵੇਂ ਘਿਓ ਨਾ ਖਾਓ।
ਲਓ ਜੀ, ਥਾਲੀ ਆਪਣੀ ਤਿਆਰ ਆ।
ਚਮਚੇ ਜੀ
ਨਾਲ ਗੋਭੀ ਦਾ ਅਚਾਰ, ਗੋਭੀ ਦੇ ਪਰੌਂਠੇ, ਗੋਭੀ ਦੀ ਸਬਜ਼ੀ, ਨਾਲ ਦੇਸੀ ਘਿਓ ਤੇ ਨਾਲ ਦਹੀਂ। ਲਓ ਜੀ, ਕਰੋ ਚੈੱਕ।
ਜਿਸ ਤਰ੍ਹਾਂ ਢਾਬੇ 'ਚ ਦਿੰਦੇ ਨਾ, ਇਸੇ ਤਰ੍ਹਾਂ ਆਪਾਂ ਅੱਜ ਤਿਆਰ ਕੀਤੀ ਆ।
ਉਸੇ ਤਰੀਕੇ ਨਾਲ
ਤਾਂ ਹੀ ਤੁਹਾਨੂੰ ਕਿਹਾ ਕਿ ਨਵੇਂ ਤਰੀਕੇ ਨਾਲ ਅੱਜ ਆਪਾਂ ਗੋਭੀ
ਉਹ ਵੱਖਰੀ ਗੱਲ ਹੈ, ਸਾਰੇ ਪਾਸੇ ਗੋਭੀ ਗੋਭੀ ਹੋਈ ਅੱਜ।
ਗੋਭੀ ਦੇ ਪਰੌਂਠੇ ਬਣਾਏ ਆ। ਭਾਵੇਂ ਕੋਈ ਸਬਜ਼ੀ ਨਾ ਖਾਵੇ, ਭਾਵੇਂ ਕੋਈ ਅਚਾਰ ਨਾ ਖਾਵੇ, ਭਾਵੇਂ ਘਿਓ ਨਾ ਖਾਵੇ, ਤੇ ਢਾਬੇ 'ਚ ਵੀ ਇਸੇ ਤਰ੍ਹਾਂ ਦਿੰਦੇ ਆ।
ਲਓ ਜੀ,
ਤੇ ਗੋਭੀ ਦੇ ਪਰੌਂਠੇ ਤੁਸੀਂ ਵੇਖ ਹੀ ਸਕਦੇ ਜੋ ਕਿ ਕਿੰਨੇ ਵਧੀਆ ਬਣੇ ਆ, ਨਰਮ ਨਰਮ ਪਰੌਂਠੇ ਆ।
ਤੇ ਜੇ ਵੀਡੀਓ ਤੁਹਾਨੂੰ ਚੰਗੀ ਲੱਗੀ, ਵੀਡੀਓ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰਿਓ ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀ ਲੱਗੀ ਵੀਡੀਓ। ਤੇ ਮੰਮੀ, ਤੁਸੀਂ ਕੁਝ ਕਹਿਣਾ?
ਮੈਂ ਇਹੀ ਕਹਿਣਾ ਕਿ ਸਾਡੀ ਵੀਡੀਓ ਨੂੰ ਤੁਸੀਂ ਪੂਰੀ ਲਾਈਕ ਕਰੋ, ਸ਼ੇਅਰ ਕਰੋ ਤੇ ਵੀਡੀਓ ਨੂੰ ਪਲੀਜ਼ ਪੂਰੀ ਵੇਖਿਆ ਕਰੋ, ਤੇ ਤਾਂ ਜੋ ਸਾਡੀਆਂ ਆਉਣ ਵਾਲੀਆਂ ਵੀਡੀਓ ਜਿਹੜੀਆਂ ਉਹ ਵੀ ਤੁਹਾਨੂੰ ਪੂਰੀ ਨੋਟੀਫਿਕੇਸ਼ਨ ਮਿਲੇ। ਤੇ ਜਿਹੜੇ ਸਾਡੇ ਵੀਡੀਓ ਤੇ ਨਵੇਂ ਆ, ਉਹ ਵੀ ਵੀਡੀਓ ਨੂੰ ਵੇਖਿਆ ਕਰੋ, ਪੂਰੀ ਵੇਖਿਆ ਕਰੋ, ਤਾਂ ਜੋ ਸਾਡਾ ਵਾਚ ਟਾਈਮ ਜਿਹੜਾ ਉਹ ਜ਼ਿਆਦਾ ਹੋਵੇ। ਤੇ ਸਾਡੇ ਤੁਹਾਡੇ ਸਹਿਯੋਗ ਦੇ ਨਾਲ ਹੀ ਆਪਾਂ ਇੱਥੋਂ ਤੱਕ ਆਏ ਹਾਂ ਤੇ ਤੁਹਾਡੇ ਸਹਿਯੋਗ ਦੇ ਨਾਲ ਹੀ ਅੱਗੇ ਵਧਣਾ। ਤੇ ਆਪਾਂ ਨੂੰ ਬਹੁਤ ਪਿਆਰੇ ਪਿਆਰੇ ਕਮੈਂਟ ਕਰਦੇ ਜਾਓ, ਆਪਾਂ ਨੂੰ ਜਿਹੜੀ ਚੀਜ਼ ਕਹੋਗੇ ਆਪਾਂ ਤੁਹਾਨੂੰ ਬਣਾ ਕੇ ਦੱਸਾਂਗੇ। ਤੇ ਅੱਜ ਦੱਸਣਾ ਤੁਸੀਂ ਕਿ ਸਾਨੂੰ ਗੋਭੀ ਦੇ ਪਰੌਂਠੇ ਜਿਹੜੇ ਆ ਜ਼ਰੂਰ ਦੱਸਣਾ ਵੀ ਇਹ ਗੋਭੀ ਦੇ ਪਰੌਂਠੇ ਜਿਹੜੇ ਬਣਾਉਣੇ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਆ। ਅੱਗੇ ਆਪਾਂ ਗੋਭੀ ਗਾਜਰ ਦੇ ਪਾਏ ਸੀ, ਤੇ ਅੱਜ ਆਪਾਂ ਇਕੱਲੇ ਗੋਭੀ ਦੇ ਪਾਏ ਆ ਤੇ ਆਪਾਂ ਢਾਬੇ ਵਾਂਗੂ ਥਾਲੀ ਤਿਆਰ ਕੀਤੀ ਆ। ਤੇ ਤੁਸੀਂ ਜ਼ਰੂਰ ਪਲੀਜ਼ ਵੀਡੀਓ ਨੂੰ ਪੂਰੀ ਵੇਖਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।